ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਲਗਾਤਾਰ ਜਿਹੜਾ ਨੁਕਸਾਨ ਹੋ ਰਿਹਾ ਹੈ। ਸੈਂਟਰਲ ਮਿਨਿਸਟਰ ਅੱਜ ਪੰਜਾਬ ਦੌਰੇ ਤੇ ਨੇ। ਸ਼ਿਵਰਾਜ ਚੌਹਾਨ ਐਗਰੀਕਲਚਰ ਮਿਨਿਸਟਰ ਅੱਜ ਪਹੁੰਚੇ ਨੇ। ਇਹ ਧਰਮਕੋਟ ਰੰਧਾਵਾ ਪਿੰਡ ਦੇ ਵਿੱਚ ਅੱਜ ਪਹੁੰਚ ਕੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੇ ਇਹ ਤਸਵੀਰਾਂ ਨੇ, ਸ਼ਿਵਰਾਜ ਚੌਹਾਨ ਇੱਥੇ ਪਹੁੰਚੇ ਹੈ। ਇਸ ਤੋਂ ਬਾਅਦ ਬਹਿਰਾਮਪੁਰ, ਹੋਰ ਵੀ ਵੱਖ-ਵੱਖ ਪਿੰਡਾਂ ਦੇ ਵਿੱਚ, ਗੁਰਦਾਸਪੁਰ ਖਾਸ ਤੌਰ ਤੇ ਇੱਥੇ ਪਹੁੰਚ ਕੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕਿੰਨਾ ਕੁ ਨੁਕਸਾਨ ਹੋਇਆ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ, ਉਹਦਾ ਪੂਰਾ ਜਾਇਜ਼ਾ ਲੈਂਦੇ ਨਜ਼ਰ ਆ ਰਹੇ ਨੇ ਸ਼ਿਵਰਾਜ ਚੌਹਾਨ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਨੁਕਸਾਨ ਇਸ ਬੈਲਟ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦੇ ਵਿੱਚ ਗੁਰਦਾਸਪੁਰ ਦੀ ਅਸੀਂ ਗੱਲ ਕਰ ਲਈਏ, ਡੇਰਾ ਬਾਬਾ ਨਾਨਕ ਦੀ ਅਸੀਂ ਗੱਲ ਕਰ ਲਈਏ, ਪਠਾਨਕੋਟ ਦੀ ਅਸੀਂ ਗੱਲ ਕਰ ਲਈਏ, ਵੱਖ-ਵੱਖ ਕਹਿ ਸਕਦੇ ਹਾਂ ਕਿ ਇਹ ਜ਼ਿਲ੍ਹੇ ਨੇ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ। ਤੇ ਅੱਜ ਪੰਜਾਬ ਦੇ ਵਿੱਚ ਪਹਿਲਾਂ ਅੰਮ੍ਰਿਤਸਰ, ਅੰਮ੍ਰਿਤਸਰ ਦੇ ਗੋਇੰਦਵਾਲ, ਉਸ ਤੋਂ ਬਾਅਦ ਧਰਮਕੋਟ ਰੰਧਾਵਾ ਪਿੰਡ, ਉਸ ਤੋਂ ਬਾਅਦ ਬਹਿਰਾਮਪੁਰ, ਇੱਥੇ ਪਹੁੰਚ ਕੇ ਪੂਰਾ ਕਹਿ ਸਕਦੇ ਹਾਂ ਕਿ ਲੋਕਾਂ ਦੇ ਨਾਲ ਗੱਲਬਾਤ ਜਿਹੜੇ ਹੈ ਉਹ ਕਰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਇਹ ਵੱਖ-ਵੱਖ ਜਿਹੜੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਪਿੰਡਾਂ ਦੇ ਵਿੱਚ ਨੁਕਸਾਨ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਹੁਣ ਉੱਥੇ ਵੀ, ਹਾਲਾਂਕਿ ਇੱਥੇ ਪੁਲਿਸ ਦਾ ਪੂਰਾ ਪਹਿਰਾ ਹੈ, ਹਾਲਾਂਕਿ ਅੱਗੇ ਜਾਣ ਦੀ ਪਰਮਿਸ਼ਨ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ ਹੈ, ਲੇਕਿਨ ਲੋਕਾਂ ਦੇ ਨਾਲ ਗੱਲਬਾਤ ਕਰਕੇ ਕਿਸ ਤਰ੍ਹਾਂ ਦੀ ਚੀਜ਼ਾਂ ਨੇ, ਕੀ ਕੀ ਜਿਹੜੀ ਹੈਗੀ ਮੁਸੀਬਤਾਂ ਨੇ, ਕੀ ਕੀ ਨੁਕਸਾਨ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਜਿਹੜੇ ਮਿਨਿਸਟਰ ਉਹਨਾਂ ਵੱਲੋਂ ਪੂਰਾ ਜਾਇਜ਼ਾ ਲਿੱਤਾ ਜਾ ਰਿਹਾ ਹੈ। ਹੁਣ ਪੈਦਲ ਹੀ ਉਤਰ ਕੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਸ਼ਿਵਰਾਜ ਚੌਹਾਨ ਇੱਥੇ ਆਂਦੇ ਹੋਏ ਔਰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਅਰੇਂਜਮੈਂਟ ਕੀਤਾ ਹੋਇਆ ਹੈ। ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨੀ ਹੈ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਕਿਹੜੇ-ਕਿਹੜੇ ਪਿੰਡਾਂ 'ਚ ਜ਼ਿਆਦਾ ਨੁਕਸਾਨ ਹੋਇਆ ਹੈ, ਕਿਸ ਪਿੰਡਾਂ ਨੂੰ ਜਿਹੜਾ ਹੈ ਪਾਣੀ ਦਾ ਜਿਹੜਾ ਹੈਗਾ ਕਾਫੀ, ਕਿਉਂਕਿ ਦੇਖੋ ਇਹ ਬੈਲਟ ਜਿਹੜੀ ਹੈ, ਇਸ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ, ਕਿਉਂਕਿ ਡੇਰਾ ਬਾਬਾ ਨਾਨਕ ਦੇ ਕਈ ਇਸ ਤਰ੍ਹਾਂ ਦੇ ਪਿੰਡ ਨੇ, ਚਾਹੇ ਉਹ ਠਟੇਰਕੇ ਦੀ ਗੱਲ ਹੋਵੇ, ਧਰਮਕੋਟ ਰੰਧਾਵਾ ਦੀ ਗੱਲ ਹੋਵੇ, ਧਰਮਕੋਟ ਪੱਤਨ ਦੀ ਗੱਲ ਹੋਵੇ, ਜਿਹੜੇ ਨਾਲ ਲੱਗਦੇ ਪਿੰਡ ਨੇ ਡੇਰਾ ਬਾਬਾ ਨਾਨਕ ਦੇ ਉਹ ਪਿੰਡ ਹੋਣ, ਇਹ ਸਾਰੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜੇ ਉਸ ਪਾਸੇ ਗੁਰਦਾਸਪੁਰ ਦੇ ਉਸ ਪਾਸੇ ਦੀ ਗੱਲ ਕਰੀਏ, ਬਹਿਰਾਮਪੁਰ ਦੇ ਨਾਲ ਮਕੋੜਾ ਪੱਤਨ, ਸ਼ਾਹਪੁਰ, ਠੁੰਡੀ, ਇਹ ਕਈ ਇਸ ਤਰ੍ਹਾਂ ਦੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਨੁਕਸਾਨ ਜਿਹੜਾ ਹੈ ਉਹ ਜ਼ਰੂਰ ਵੇਖਣ ਨੂੰ ਮਿਲਿਆ। ਹਾਲਾਂਕਿ ravneet bittu ਵੀ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਦੇ ਨਾਲ, ravneet bittu ਦੇ ਨਾਲ ਸ਼ਿਵਰਾਜ
ਸ਼ਿਵਰਾਜ ਚੌਹਾਨ ਜਿਹੜੇ ਸਭ ਤੋਂ ਕੈਬਨਿਟ ਦੇ ਤੇ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਨੂੰ ਭੇਜਿਆ। ਆਪ ਕੱਲੇ ਕੱਲੇ ਪਿੰਡ ਪਿੰਡ ਲੋਕਾਂ ਨਾਲ ਗੱਲ ਕਰਕੇ ਘਰਾਂ 'ਚ ਫਸਲਾਂ ਕੀ ਨੁਕਸਾਨ ਆ, ਉਹ ਰਿਪੋਰਟ ਆ ਜਿਹੜੀ ਜਾ ਕੇ ਅਸੀਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਦੇਵਾਂਗੇ।